ਉਣਹੱਤਰ ਰੁਪਈਏ ਤੁਸੀਂ ਐਮ ਐਸ ਪੀ ਵਧਾਈ ਹੈ ਝੋਨੇ ਦੀ, ਜਿਹੜੇ ਕਹਿੰਦੇ ਸੀ ਵੀ ਅਸੀਂ ਕਿਸਾਨਾਂ ਦੀ ਇਨਕਮ ਦੁੱਗਣੀ ਕਰ ਦਿਆਂਗੇ। ਇਹ ਬੜਾ ਬੋਲਦੇ ਨੇ ਸਾਡੇ ਵਾਲੇ ਸੀ ਐਮ ਸਾਹਿਬ ਵੀ, ਹਰੇਕ ਭਾਸ਼ਣ 'ਚ ਹੀ ਬੋਲ ਜਾਂਦੇ ਨੇ ਕਿ ਮੈਂ ਨੱਕੇ ਮੋੜਦਾ ਰਿਹਾ, ਫਲਾਣਾ ਕਰਦਾ ਰਿਹਾ। ਚੰਨੀ ਸਾਹਿਬ ਵੀ ਬੋਲਦੇ ਰਹੇ। ਇਹ ਕੋਈ ਅਹਿਸਾਨ ਕੀਤਾ ਸਾਡੇ ਤੇ ਨੱਕੇ ਮੋੜ ਕੇ? ਦਿੱਲੀਓਂ ਹੈਲੀਕਾਪਟਰਾਂ ਦਾ ਸਫ਼ਰ ਤੈਅ ਕਰਦੇ, ਥੱਲੇ ਧਿਆਨ ਮਾਰਦੇ, ਫਿਰ ਗੱਡੀਆਂ 'ਚ ਆਉਂਦੇ, ਪਿੰਡਾਂ ਦੇ ਵਿੱਚ ਸੱਥਾਂ 'ਚ ਬਹਿ ਬੂ ਕੇ ਆਪਣੀ ਪਿਕਨਿਕ ਮਨਾ ਕੇ ਮੰਤਰੀ ਆ ਗਏ, ਆ ਗਏ। ਸੋ ਪੰਜਾਬ ਨੂੰ ਦਿੱਲੀ ਵਾਲਿਆਂ ਨੇ ਦੋਵਾਂ ਪਾਸੇ ਤੋਂ ਘੇਰਿਆ, ਇੱਕ ਤੇ ਉਹ ਜਿਹੜੇ ਉੱਥੋਂ ਰਾਜਨੀਤੀ 'ਚੋਂ ਵਿਹਲੇ ਹੋ ਗਏ ਨੇ ਤੇ ਦੂਜੇ ਉਹ ਜਿਨ੍ਹਾਂ ਨੂੰ ਲੱਗਦਾ ਕਿ ਰਾਜਨੀਤੀ ਹੈ ਹੀ ਸਾਡੀ। ਤੇ ਜਦੋਂ ਦਿੱਲੀ ਕਿਸਾਨ ਆਉਣਾ ਚਾਹੁੰਦੇ ਸੀ ਹੁਮ ਹੁਮਾ ਕੇ, ਉਦੋਂ ਤੁਸੀਂ ਛੁੱਟੀ ਤੇ ਗਏ ਸੀ। ਲੈ ਵੀ ਕਿਸਾਨ ਵੀਰੋ, ਸਾਰੇ ਹੀ ਮਸਲੇ ਹੱਲ ਕਰਤੇ ਨੇ। ਤੁਸੀਂ ਐਵੇਂ ਦਿੱਲੀ ਜਾਣਾ ਚਾਹੁੰਦੇ ਸੀ, ਐਡੇ ਐਡੇ ਧਰਨੇ, ਸੜਕਾਂ ਰੇਲਾਂ ਰੁਕੀਆਂ ਆਪਾਂ। ਦਿੱਲੀ ਵਾਲੇ ਆਪ ਪੰਜਾਬ ਆ ਗਏ ਨੇ, ਨਹੀਂ, ਆਪ ਵਾਲੇ ਦਿੱਲੀਓਂ ਪੰਜਾਬ ਆ ਗਏ ਨੇ, ਦਿੱਲੀ ਵਾਲੇ ਆਪ ਵਾਲੇ ਪੰਜਾਬ ਆ ਗਏ ਨੇ। ਕੀ ਹੋ ਰਿਹਾ ਏ ਯਾਰ? ਦੋਵੇਂ ਹੀ ਆ ਗਏ ਨੇ। ਇੱਕ ਤੇ ਜਿਹੜੇ aam aadmi party ਵਾਲੇ ਨੇ, ਜਿਹੜੇ ਦਿੱਲੀਓਂ ਵਿਹਲੇ ਹੋ ਗਏ ਨੇ, ਉਹ ਪੰਜਾਬ 'ਚ ਆ ਕੇ ਵੱਡੇ ਵੱਡੇ ਅਹੁਦਿਆਂ 'ਤੇ ਬਹਿਣ ਡਏ ਨੇ। ਠੀਕ ਹੈ, ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ, ਕਈ ਆਪਣੇ ਵੱਡੇ ਵੱਡੇ ਸੈਕਟਰੀ ਸਾਹਿਬ ਲੱਗੇ ਨੇ ਵੱਡੇ ਵੱਡੇ ਅਹੁਦਿਆਂ 'ਤੇ। ਇਹਦੀ ਬਾਰੇ ਵੀ ਚਰਚਾ ਕਰਾਂਗੇ ਆਪਾਂ। ਤੇ ਉਹ ਵੀ ਤੇ ਆਏ ਨੇ, ਲੇਕਿਨ ਉਹ ਚਲੋ ਪਹਿਲੀ ਵਾਰ ਨਹੀਂ ਆਏ, ਪਹਿਲੀਆਂ ਸਰਕਾਰਾਂ ਨੇ ਵੀ ਇਹ ਪਿਰਤ ਪਾਈ ਹੋਈ ਸੀ, ਸਾਰੇ ਹੀ ਆਉਂਦੇ ਸਨ। ਤੇ ਆਹ ਜਿਹੜੀ ਮੈਂ ਗੱਲ ਕਰਨੀ, ਦਿੱਲੀ ਵਾਲੇ ਪੰਜਾਬ ਆ ਗਏ ਨੇ, ਇਹ ਆਪਣੇ BJP ਵਾਲੇ ਨੇ। ਇਹ ਜਿਹੜੇ ਕਿਸਾਨ ਮਿਲਣਾ ਚਾਹੁੰਦੇ ਸੀ ਵੀ ਸਾਡੀ ਖੇਤੀਬਾੜੀ ਮੰਤਰੀ ਨਾਲ ਮੀਟਿੰਗ ਕਰਾਓ, ਸਾਡੇ ਨਾਲ ਸਿੱਧੀ ਗੱਲਬਾਤ ਕਰੋ, ਤੁਸੀਂ ਪਤਾ ਨਹੀਂ ਕਿਹੜੇ ਭੁਲੇਖਿਆਂ 'ਚ ਰਹਿ ਗਏ। ਉਹ ਤੇ ਆਪ ਆ ਗਏ ਨੇ ਰਾਜਪੁਰੇ ਦੇ ਪਿੰਡ ਖੇੜੀ ਗੰਢਿਆਂ, ਉਸ ਤੋਂ ਬਾਅਦ ਰੌਣੀ ਗਏ। ਕੌਣ? shivraj singh chauhan, ਖੇਤੀਬਾੜੀ ਮੰਤਰੀ ਸਾਡੇ ਸੈਂਟਰ ਸਰਕਾਰ ਦੇ, ਭਾਰਤ ਦੇ, ਜੋ ਪਹਿਲਾਂ ਐਮਪੀ ਦੇ, ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਹੁੰਦੇ ਸਨ। ਉਹਨਾਂ ਵੇਲੇ ਟਰੈਕਟਰ ਚਲਾਇਆ ਹੈ ਨਾ, ਕਿੰਨਾ ਸੋਹਣਾ ਲੱਗਦਾ। ਅਸੀਂ ਅੱਜ ਵੀ ਉਹੀ ਚੀਜ਼ਾਂ ਵੇਖਦੇ ਹਾਂ ਜੋ ਪੰਦਰਾਂ ਵੀਹ ਪੱਚੀ ਸਾਲ ਪਹਿਲਾਂ ਵੇਖਦੇ ਸੀ। ਇੱਕ ਲੀਡਰ ਆਉਂਦਾ ਪੰਜਾਬ 'ਚ ਜਾਂ ਕਿਸੇ ਵੀ ਪਿੰਡ ਦੇ ਵਿੱਚ, ਕਿਸੇ ਨਾਲ ਰੋਟੀ ਖਾ ਲੈਂਦਾ, ਕਿਸੇ ਨੂੰ ਜੱਫੀ ਪਾ ਕੇ ਫੋਟੋ ਖਿਚਾ ਲੈਂਦਾ ਕਿ ਮੈਂ ਤਾਂ ਤੇਰਾ ਹੀ ਹਾਂ। ਉਹ ਟਰੈਕਟਰ ਚਲਾ ਰਿਹਾ ਵੀ ਆਹ ਝੋਨੇ ਦੀ ਸਿੱਧੀ ਬਿਜਾਈ ਕਰ ਦਿਓ, ਫਲਾਣਾ ਕਰ ਦਿਓ, ਸਾਰੇ ਹੀ ਮਸਲੇ ਹੱਲ ਹੋ ਗਏ। ਉਹ ਕਹਿੰਦਾ ਵੀ ਤੁਸੀਂ ਆਓ, ਸਿੱਧੀ ਗੱਲ ਕਰਦੇ ਹਾਂ। ਇੱਥੇ ਆ ਕੇ ਉਹਨੇ ਯਾਨੀ ਕਿ ਸੱਦਾ ਪੱਤਰ ਦਿੱਤਾ ਕਿਸਾਨਾਂ ਨੂੰ ਵੀ ਆ ਜਾਓ, ਦਿੱਲੀ ਗੱਲ ਕਰੀਏ। ਤੇ ਜਦੋਂ ਦਿੱਲੀ ਕਿਸਾਨ ਆਉਣਾ ਚਾਹੁੰਦੇ ਸੀ ਹੁਮ ਹੁਮਾ ਕੇ, ਉਦੋਂ ਤੁਸੀਂ ਛੁੱਟੀ ਤੇ ਗਏ ਸੀ, ਉਦੋਂ ਉਹਨਾਂ ਨੂੰ ਮਿਲ ਲੈਂਦੇ। ਹੁਣ ਤੁਸੀਂ ਆਏ ਹੋ, ਹੁਣ ਕਿਉਂ ਆਏ ਨੇ? ਜਲੰਧਰ 'ਚ ਵੋਟਾਂ ਜੀਆਂ ਦਾ ਹੈ ਨਾ ਜ਼ਿਕਰ, ਉੱਥੇ ਫਿਰ ਆਪਣੇ ਬੰਦੇ ਖੜ੍ਹੇ ਨੇ, ਇਸ ਕਰਕੇ ਸੈਂਟਰ ਨੇ ਆਪਣੀ ਟੀਮ ਭੇਜੀ ਹੈ ਵੀ ਤੁਸੀਂ ਜਾ ਕੇ ਪੰਜਾਬ ਦੇ ਕਿਸਾਨਾਂ ਦੀਆਂ ਗੱਲਾਂ ਸੁਣੋ। ਆਪਣੇ ਪੰਜਾਬ ਦੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੇ ਵੀ ਪੂਰੇ ਕਹਿੰਦੇ ਜ਼ੋਰ ਦੇ ਨਾਲ ਮੰਗਾਂ ਅੱਗੇ ਰੱਖੀਆਂ ਨੇ ਖੇਤੀਬਾੜੀ ਮੰਤਰੀ ਦੇ। ਇਹ ਜ਼ੋਰਦਾਰ ਮੰਗਾਂ ਨੇ ਕਿਸਾਨਾਂ ਦੀਆਂ, ਕਹਿੰਦੇ ਇਹ ਮੰਨੋ। ਲੈ ਕਹਿੰਦੇ ਗੱਲ ਹੀ ਕੋਈ ਨਹੀਂ, ਹੁਣੀ ਮੰਨ ਲੈਂਦੇ ਹਾਂ। ਕਹਿੰਦੇ ਇਹ ਮੰਗਾਂ ਮੁੰਗਾਂ ਛੱਡੋ, ਅਸੀਂ ਤੁਹਾਨੂੰ ਜਿਹੜਾ ਪਾਕਿਸਤਾਨ ਵਾਲੇ ਪਾਸੇ ਪਾਣੀ ਜਾਂਦਾ ਨਾ, ਸਿੰਧੂ ਜਲ ਸਮਝੌਤਾ, ਉਹ ਰੱਦ ਕਰ ਦਿੱਤਾ ਜਾਂ ਕਰ ਦੇਣਾ, ਉਹ ਅਸੀਂ ਉੱਥੋਂ ਲੈ ਕੇ ਬੰਦ ਕਰਕੇ ਤੁਹਾਨੂੰ ਦੇਵਾਂਗੇ, ਪੰਜਾਬ ਨੂੰ, ਹਰਿਆਣੇ ਨੂੰ ਵੀ ਦੇਵਾਂਗੇ, ਰਾਜਸਥਾਨ ਨੂੰ ਵੀ ਦੇਵਾਂਗੇ।
ਜੰਮੂ ਕਸ਼ਮੀਰ ਨੂੰ ਵੀ ਦੇਵਾਂਗੇ ਤੇ ਹਿਮਾਚਲ ਪ੍ਰਦੇਸ਼ ਨੂੰ ਵੀ ਦੇਵਾਂਗੇ, ਸਾਰੇ ਨਾਰਥ ਇੰਡੀਆ ਨੂੰ ਦੇਣਗੇ, ਦਿੱਲੀ ਨੂੰ ਪਤਾ ਨਹੀਂ ਕਿਉਂ ਨਹੀਂ ਦੇ ਰਹੇ, ਲੈ ਲੈਣਗੇ ਆਪ ਵੀ। ਤੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਉਹ ਜਿਹੜਾ ਪਾਣੀ ਪਾਕਿਸਤਾਨ ਜਾਂਦਾ, ਉਹਨੂੰ ਭਾਰਤ ਵਾਲੇ ਪਾਸੇ ਮੋੜਨ ਦੇ ਲਈ ਦਸ ਤੋਂ ਬਾਰਾਂ ਸਾਲ ਦਾ ਘੱਟੋ ਘੱਟ ਸਮਾਂ ਲੱਗ ਜਾਣਾ ਉਸ ਪਾਣੀ ਨੂੰ ਸਾਂਭਣ ਦੇ ਲਈ। ਲੇਕਿਨ ਨਹੀਂ, ਲੇਕਿਨ ਇੰਨਾ ਡੂੰਘਾ ਥੋੜ੍ਹੀ ਸੋਚਣਾ ਆਪਣਾ। ਇਹ ਤਾਂ ਪੰਜਾਬ ਦਾ ਇੱਕ ਪਿੰਡ ਸੀ, ਕਿਸਾਨ ਸੀ, ਮੰਤਰੀ ਸਾਹਿਬ ਆਏ, ਉਹਨਾਂ ਨੇ ਬਿਆਨ ਦੇ ਦਿੱਤਾ ਤੇ ਗੋਦੀ ਮੀਡੀਆ ਨੇ ਐਂ ਚਲਾ ਦੇਣਾ ਕਿ shivraj singh chauhan ਕਿਸਾਨਾਂ ਦੇ ਨਾਲ ਖੇਤੀ ਕਰਦੇ ਹੋਏ ਵਿਖਾਈ ਦੇ। ਉਹਨਾਂ ਨੇ ਆਪ ਵੀ ਕਿਹਾ ਵੀ ਮੈਂ ਇੱਕ ਕਿਸਾਨ ਹਾਂ, ਮੈਂ ਖੇਤੀ ਕਰਦਾ ਰਿਹਾ। ਇਹ ਬੜਾ ਬੋਲਦੇ ਨੇ ਸਾਡੇ ਵਾਲੇ ਸੀ ਐਮ ਸਾਹਿਬ ਵੀ ਹਰੇਕ ਭਾਸ਼ਣ 'ਚ ਹੀ ਬੋਲ ਜਾਂਦੇ ਨੇ ਕਿ ਮੈਂ ਨੱਕੇ ਮੋੜਦਾ ਰਿਹਾ, ਫਲਾਣਾ ਕਰਦਾ ਰਿਹਾ। ਚੰਨੀ ਸਾਹਿਬ ਵੀ ਬੋਲਦੇ ਰਹੇ। ਇਹ ਕੋਈ ਅਹਿਸਾਨ ਕੀਤਾ ਸਾਡੇ ਤੇ ਨੱਕੇ ਮੋੜ ਕੇ? ਤੇ ਫਿਰ ਖੇਤੀ ਕਰਦੇ ਕਰਦੇ ਇੱਧਰ ਕਿਉਂ ਆ ਗਏ ਤੁਸੀਂ? ਜੇ ਆ ਗਏ ਹੋ ਤੇ ਫਿਰ ਵਧੀਆ ਕੰਮ ਕਰੋ। ਹਰੇਕ ਮੰਤਰੀ ਆਪਣਾ ਪਿਛੋਕੜ ਬੜਾ ਦੱਸੇਗਾ, ਮੈਂ ਕੀ ਹੁੰਦਾ ਸੀ ਤੇ ਕੀ ਬਣ ਗਿਆ ਤੂੰ, ਇਹ ਤੇ ਵੇਖ। ਇਹ ਨਾ ਸਰਕਾਰ ਵੱਲੋਂ ਇੱਕ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਚੱਲਦਾ ਪਿਆ। ਸਾਡੇ ਵੀ ਪਿੰਡ 'ਚ ਰੌਣੀ ਤੋਂ ਆਏ ਸੀ ਬੰਦੇ, ਉਹ ਪਿੰਡ ਪਿੰਡ ਜਾ ਕੇ ਕਿਸਾਨਾਂ ਨਾਲ ਗੱਲਬਾਤ ਕਰਕੇ ਫੋਟੋ ਫਾਟੋ ਖਿੱਚ ਕੇ ਤੇ ਵਧੀਆ ਚੱਲ ਰਿਹਾ ਵੀ ਦੱਸੋ ਕੀ ਤੁਹਾਨੂੰ ਪ੍ਰੋਬਲਮ ਹੈ, ਸੁਣਦੇ ਵੀ ਹੈਗੇ ਨੇ, ਵੈਸੇ ਚੰਗੀ ਗੱਲ ਹੈ। ਉਹਦੇ ਤਹਿਤ ਸਾਰਾ ਪ੍ਰੋਗਰਾਮ ਯਾਨੀ ਕਿ ਵਿੱਢਿਆ। ਸਿੱਧੇ ਆਮ ਕਿਸਾਨਾਂ ਨੂੰ ਉੱਥੋਂ ਦੇ ਨੂੰ ਮਿਲੇ ਨੇ, ਕਿਸੇ ਜਥੇਬੰਦੀ ਦੇ ਲੀਡਰ ਨੂੰ ਨਹੀਂ ਬੁਲਾਇਆ ਗਿਆ ਕਹਿੰਦੇ। ਤੇ ਪੰਧੇਰ ਸਾਹਿਬ ਦਾ ਬਿਆਨ ਆਇਆ, ਉਹ ਕਹਿੰਦੇ ਵੀ ਇਹ ਤਾਂ ਸਾਰਾ ਇੱਕ ਪੋਲੀਟੀਕਲ ਸਟੰਟ ਹੈ, ਜਿਹੜੀਆਂ ਗੱਲਾਂ ਮੰਨਣ ਵਾਲੀਆਂ ਨੇ ਉਹ ਤਾਂ ਮੰਨੋ। ਤੇ ਮੰਤਰੀ ਸਾਹਿਬ ਨੇ ਇਹ ਵੀ ਕਿਹਾ ਕਿ ਖੇਤੀ ਵਿਗਿਆਨੀਆਂ ਨਾਲ, ਮਾਹਰਾਂ ਨਾਲ ਮਿਲ ਕੇ ਤੇ ਸਾਡੀ ਟੀਮ ਇੱਕ ਬਣੇਗੀ, ਉਹ 'ਚ ਕਿਸਾਨ ਵੀ ਹੋਣਗੇ ਤੇ ਆਪਾਂ ਖੇਤੀ ਬਾਰੇ ਹੋਰ ਨਵੀਆਂ ਕਾਢਾਂ ਤਰੱਕੀਆਂ ਬਾਰੇ ਗੱਲ ਕਰਾਂਗੇ। ਤੇ ਮੈਂ ਕਹਿੰਦਾ ਪਿਛਲੇ ਦਸ ਬਾਰਾਂ ਸਾਲ ਤੋਂ ਤੁਹਾਡੀ ਸਰਕਾਰ ਹੈ ਵੀ ਇਹ ਖੇਤੀ ਵਿਗਿਆਨੀ ਛੁੱਟੀ 'ਤੇ ਗਏ ਸੀ, ਇਹ ਹੁਣੀ ਸਮਾਂ ਆਇਆ ਜੂਨ ਦੋ ਹਜ਼ਾਰ ਪੱਚੀ ਦੇ ਵਿੱਚ ਚੇਤਾ ਵੀ ਆਪਾਂ ਟੀਮ ਬਣਾਵਾਂਗੇ, ਖੇਤੀ ਬਾਰੇ ਗੱਲ ਕਰਾਂਗੇ। ਉਣਹੱਤਰ ਰੁਪਈਏ ਤੁਸੀਂ ਐਮ ਐਸ ਪੀ ਵਧਾਈ ਹੈ ਝੋਨੇ ਦੀ, ਜਿਹੜੇ ਕਹਿੰਦੇ ਸੀ ਵੀ ਅਸੀਂ ਕਿਸਾਨਾਂ ਦੀ ਇਨਕਮ ਦੁੱਗਣੀ ਕਰ ਦਿਆਂਗੇ। ਪਿਛਲੇ ਪੰਜਾਂ ਸੱਤਾਂ ਸਾਲਾਂ ਸਭ ਤੋਂ ਘੱਟ ਇਹ ਰੇਟ ਵਧਿਆ। ਕੀ ਗੱਲਾਂ ਨੇ ਹੈ ਨਾ ਇਹ, ਔਰ ਅਸੀਂ ਸਾਰੇ ਇਹਨਾਂ ਦੇ ਮਗਰ ਲੱਗ ਜਾਂਦੇ ਲੀਡਰਾਂ ਦੇ, ਭੇਡਾਂ ਚਾਲਾਂ ਹੀ ਬਣੀਆਂ ਸਾਰੀਆਂ। ਇਹ ਕੀ ਹੈ ਸਾਰਾ? ਇਹ ਮਤਲਬ ਪਿਕਨਿਕ ਦੇ ਤੌਰ 'ਤੇ ਸੀ, ਇੱਕ ਦਿਨ ਲਾਇਆ ਤੇ ਆਪਣਾ ਮਨਾ ਕੇ ਤੁਰ ਗਏ। ਕੀ ਤੁਸੀਂ ਮਸਲੇ ਹੱਲ ਕਰਕੇ ਪੰਜਾਬ ਦੇ ਕਿਸਾਨੀ ਦੇ, ਕੀ ਤੁਸੀਂ ਅੱਗੇ ਦੀਆਂ ਪਲੈਨਿੰਗਾਂ ਕਰ ਲਈਆਂ? ਤੁਹਾਨੂੰ ਹੋਰ ਚਾਹੀਦਾ ਵੀ ਕੀ ਹੈ? ਕਿੰਨਾ ਵੱਡਾ ਬਹੁਮਤ ਦੂਜੀ ਤੀਜੀ ਵਾਰੀ ਮਿਲ ਗਿਆ, ਆਪਣੀ ਤੁਹਾਡੀ ਸਰਕਾਰ ਆ, ਮਰਜ਼ੀ ਨਾਲ ਤੁਸੀਂ ਬਿੱਲ ਨਵੇਂ ਬਣਾ ਸਕਦੇ ਹੋ, ਪਾਸ ਕਰ ਸਕਦੇ ਹੋ, ਫਿਰ ਹੱਕਾਂ 'ਚ ਗੱਲ ਕਿਉਂ ਨਹੀਂ ਕਰਦੇ ਲੋਕਾਂ ਦੀ? ਕਿਹੜੇ ਕੰਮਾਂ 'ਚ ਪਏ ਹੋ ਮੰਤਰੀ ਸਾਹਿਬ? ਮੈਂ ਆਹ ਕਰਦਾ ਰਿਹਾ, ਮੈਂ ਉਹ ਕਰਦਾ ਰਿਹਾ, ਸਾਨੂੰ ਉਹਦੇ ਨਾਲ ਕੀ ਲੱਗੇ? ਸੋ ਪੰਜਾਬ ਨੂੰ ਦਿੱਲੀ ਵਾਲਿਆਂ ਨੇ ਦੋਵਾਂ ਪਾਸੇ ਤੋਂ ਘੇਰਿਆ, ਇੱਕ ਤੇ ਉਹ ਜਿਹੜੇ ਉੱਥੋਂ ਰਾਜਨੀਤੀ 'ਚੋਂ ਵਿਹਲੇ ਹੋ ਗਏ ਨੇ ਤੇ ਦੂਜੇ ਉਹ ਜਿਨ੍ਹਾਂ ਨੂੰ ਲੱਗਦਾ ਕਿ ਰਾਜਨੀਤੀ ਹੈ ਹੀ ਸਾਡੀ ਹੈ। ਇਸ ਕਰਕੇ ਬਚ ਕੇ ਰਿਹਾ ਜੇ। ਇਹ ਤੇ ਉਹ ਕਿਸਾਨ ਜਥੇਬੰਦੀਆਂ ਜਾਗਦੀਆਂ ਜ਼ਮੀਰਾਂ ਵਾਲੀਆਂ, ਜਿਨ੍ਹਾਂ ਨੇ ਪੈਸੇ ਖਾਧੇ ਨੇ ਉਹ ਜਥੇਬੰਦੀਆਂ ਨਹੀਂ, ਕੁਝ ਲੀਡਰ ਜਾਗਦੀਆਂ ਜ਼ਮੀਰਾਂ ਵਾਲੇ, ਅਗਰ ਉਹ ਮੈਂ ਕਹਿਣਾ ਰੱਬ ਤੰਦਰੁਸਤੀ ਬਖਸ਼ੇ ਉਹਨਾਂ ਨੂੰ, ਤੇ ਉਹ ਪੰਜਾਬ ਨੂੰ, ਪੰਜਾਬ ਦੀ ਕਿਸਾਨੀ ਨੂੰ, ਇੱਥੋਂ ਦੀ ਜਿਹੜੀ ਖੇਤੀ ਹੈ ਉਸ ਨੂੰ ਬਚਾਉਂਦੇ ਰਹਿਣ। ਤੇ ਲੀਡਰਾਂ ਤੋਂ ਮਾੜਾ ਜਿਹਾ ਬਚ ਕੇ ਪਿੰਡਾਂ ਦੇ ਵਿੱਚ ਸਾਥ ਇਕੱਠ ਬਣਾ ਕੇ ਰੱਖੋ। ਜਦੋਂ ਗੱਲ ਆਉਂਦੀ ਹੈ ਪਿੰਡ ਦੇ ਭਲੇ ਦੀ, ਉਦੋਂ ਇਕੱਠੇ ਹੋ ਜਾਇਆ ਕਰੋ, ਰਾਜਨੀਤੀ ਪਿੰਡਾਂ ਦੇ ਵਿੱਚ ਨਾ ਕਰਿਆ ਕਰੋ। ਪਿੰਡਾਂ ਦੇ ਵਿੱਚ ਇੱਕ ਪਾਰਟੀ ਵਾਲਾ ਦੂਜੇ ਪਾਰਟੀ ਨਾਲ ਇੰਨਾ ਕੁ ਗੁੱਸੇ 'ਚ ਆ, ਦੁਸ਼ਮਣੀ ਪਈ ਹੈ ਕਿ ਉਹ ਇੱਕ ਦੂਜੇ ਦੇ ਵਿਆਹ ਸ਼ਾਦੀਆਂ 'ਚ ਵੀ ਨਹੀਂ ਜਾਂਦੇ, ਲੇਕਿਨ ਉੱਤੇ ਤੱਕ ਐਸਾ ਨਹੀਂ ਹੁੰਦਾ, ਉਹ ਇਕੱਠੇ ਹੋ ਜਾਂਦੇ ਨੇ। ਇਸ ਚੀਜ਼ ਨੂੰ ਸਮਝੋ ਮੇਰੇ ਵੀਰੋ, ਇਕੱਠੇ ਰਹੋ, ਇਹਦੇ 'ਚ ਹੀ ਬਰਕਤ ਹੈ। ਧੰਨਵਾਦ ਖੇਤੀਬਾੜੀ ਮੰਤਰੀ ਸਾਹਿਬ, ਤੁਸੀਂ ਪੰਜਾਬ ਆਏ, ਸਾਰੇ ਮਸਲੇ ਹੱਲ ਕਰ ਗਏ।